ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ ਇਹ ਸਮਝਣ ਦਾ ਵਿਸ਼ਾ ਹੈ। ਇਸ ਕਰਕੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ, ਤਾਂ ਫਿਰ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਇਹ ਕਹਾਣੀ ਸੁਣਨ ਤੋਂ ਬਾਅਦ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗੀ ਕਿ ਆਪਾਂ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗਾ। ਤਾਂ ਪਹਿਲਾਂ ਕਹਾਣੀ ਸਾਂਝੀ ਕਰਦੇ ਹਾਂ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖੀ ਪਰੇਸ਼ਾਨ ਇਨਸਾਨ ਰਹਿੰਦਾ ਸੀ। ਕਹਿੰਦੇ ਪਿੰਡ ਵਾਲਿਆਂ ਨੇ ਉਹਦਾ ਨਾਮ ਹੀ ਦੁਖੀ ਆਤਮਾ ਰੱਖ ਦਿੱਤਾ। ਇਹ ਨਾਮ ਪਿੰਡ ਵਾਲਿਆਂ ਨੇ ਉਹਨੂੰ ਇਸ ਕਰਕੇ ਦਿੱਤਾ ਕਿਉਂਕਿ ਉਹ ਮਨੁੱਖ ਜਿਹਦੇ ਕੋਲ ਵੀ ਬੈਠਦਾ, ਆਪਣੇ ਦੁੱਖਾਂ ਦੀਆਂ, ਆਪਣੀਆਂ ਪਰੇਸ਼ਾਨੀਆਂ ਦੀਆਂ ਕਹਾਣੀਆਂ ਉਹਨਾਂ ਨੂੰ ਸੁਣਾਉਣ ਲੱਗ ਜਾਂਦਾ। ਇਹ ਉਹਦਾ ਸੁਭਾਅ ਬਣ ਗਿਆ ਸੀ, ਉਹਦੀ ਆਦਤ ਬਣ ਗਿਆ ਸੀ ਵੀ ਉਹਨੇ ਜਿੱਥੇ ਵੀ ਬੈਠਣਾ ਆਪਣੇ ਦੁੱਖ ਦੀ ਗੱਲ ਕਰਨੀ, ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਦੀ ਗੱਲ ਕਰਨੀ। ਕਹਿੰਦੇ ਉਹਦੇ ਇਸ ਸੁਭਾਅ ਕਰਕੇ ਕਈ ਲੋਕ ਤਾਂ ਉਹਦੇ ਤੋਂ ਕਿਨਾਰਾ ਕਰ ਗਏ, ਭਾਵ ਕਿ ਉਹਨੂੰ ਦੇਖ ਕੇ ਹੀ ਆਪਣਾ ਰਾਹ ਬਦਲ ਲੈਂਦੇ ਸੀ ਕਿ ਇਹ ਦੁਖੀ ਆਤਮਾ ਆ ਰਹੀ ਆ, ਜੇ ਇਹ ਸਾਡੇ ਕੋਲ ਆ ਕੇ ਖੜ ਗਿਆ ਤਾਂ ਇਹਨੇ ਫੇਰ ਆਪਣੇ ਦੁੱਖਾਂ ਦੀਆਂ ਕਹਾਣੀਆਂ ਸਾਨੂੰ ਸੁਣਾਉਣੀਆਂ ਨੇ, ਆਪ ਵੀ ਦੁਖੀ ਹੋਵੇਗਾ ਅਤੇ ਸਾਨੂੰ ਵੀ ਦੁਖੀ ਕਰੇਗਾ। ਕਹਿੰਦੇ ਕੁਝ ਲੋਕਾਂ ਨੇ ਤਾਂ ਉਹਦੇ ਨਾਲ ਬੋਲਚਾਲ ਹੀ ਬੰਦ ਕਰ ਦਿੱਤਾ ਅਤੇ ਕੁਝ ਲੋਕ ਪਹਿਲਾਂ ਤਾਂ ਉਹਦੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਸੁਣ ਲੈਂਦੇ, ਫਿਰ ਬਾਅਦ ਦੇ ਵਿੱਚ ਉਹਦਾ ਮਜ਼ਾਕ ਬਣਾਉਂਦੇ। ਕਹਿੰਦੇ ਹੁਣ ਉਹਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗ ਗਿਆ ਵੀ ਲੋਕ ਮੇਰੇ ਤੋਂ ਪਾਸਾ ਵੱਟ ਰਹੇ ਆ ਜਾਂ ਕੁਝ ਲੋਕ ਮੇਰਾ ਮਜ਼ਾਕ ਬਣਾਉਂਦੇ ਆ। ਕਹਿੰਦੇ ਹੁਣ ਤਾਂ ਇਹ ਹੋਰ ਵੀ ਜ਼ਿਆਦਾ ਦੁਖੀ ਰਹਿਣ ਲੱਗਿਆ, ਕਿਉਂਕਿ ਇਹ ਸੋਚਦਾ ਕਿ ਹੁਣ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ। ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਬੜਾ ਹੀ ਦੁਖੀ ਪਰੇਸ਼ਾਨ ਆਪਣੇ ਖੇਤਾਂ ਦੇ ਵਿੱਚ ਬੈਠਾ ਰੱਬ ਨੂੰ ਉਲਾਂਭੇ ਦੇ ਰਿਹਾ ਸੀ ਕਿ ਰੱਬਾ, ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਕਿਉਂ ਲਿਖੇ ਆ ਅਤੇ ਮੇਰਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਆ, ਸਾਰੇ ਹੀ ਮੇਰੇ ਦੋਸਤ ਮਿੱਤਰ ਮੇਰਾ ਸਾਥ ਛੱਡ ਗਏ ਆ, ਕੋਈ ਮੇਰੇ ਕੋਲ ਬੈਠ ਕੇ ਰਾਜੀ ਨਹੀਂ ਆ, ਕੋਈ ਮੇਰਾ ਦੁੱਖ ਸੁਣ ਕੇ ਰਾਜੀ ਨਹੀਂ ਆ, ਦੱਸ ਮੈਂ ਆਪਣੇ ਦੁੱਖ ਕਿਹਨੂੰ ਦੱਸਾਂ। ਕਹਿੰਦੇ ਕੋਲ ਦੀ ਇੱਕ ਸੰਤ ਫਕੀਰ ਜੀ ਲੰਘ ਰਹੇ ਸਨ, ਤਾਂ ਜਦੋਂ ਉਹਨੇ ਇਸ ਤਰ੍ਹਾਂ ਇਸ ਆਦਮੀ ਨੂੰ ਰੱਬ ਨੂੰ ਉਲਾਂਭੇ ਦਿੰਦੇ ਸੁਣਿਆ ਤਾਂ ਉਹ ਸੰਤ ਫਕੀਰ ਜੀ ਇਹਦੇ ਕੋਲ ਆ ਗਏ ਅਤੇ ਕਹਿਣ ਲੱਗੇ ਵੀ ਪੁੱਤਰ, ਇੰਜ ਲੱਗਦਾ ਹੈ ਵੀ ਜਿਵੇਂ ਤੂੰ ਬਹੁਤ ਜ਼ਿਆਦਾ ਦੁਖੀ ਹੋਵੇਂ। ਕਹਿੰਦੇ ਸੰਤ ਫਕੀਰ ਜੀ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਹੀ ਦੇਰ ਸੀ, ਇਹਨੇ ਇੱਕ ਇੱਕ ਕਰਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਪਰੇਸ਼ਾਨੀਆਂ ਉਹ ਸੰਤ ਫਕੀਰ ਜੀ ਨੂੰ ਦੱਸਣੇ ਸ਼ੁਰੂ ਕਰ ਦਿੱਤੇ ਕਿ ਮੈਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ। ਇਹ ਵੀ ਦੱਸਿਆ ਕਿ ਹੁਣ ਮੇਰੇ ਦੋਸਤ ਮਿੱਤਰ ਮੇਰਾ ਸਾਥ ਛੱਡ ਗਏ ਆ। ਪਹਿਲਾਂ ਮੈਂ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਕੇ ਆਪਣੇ ਆਪ ਨੂੰ ਥੋੜ੍ਹਾ ਚਿਰ ਹਲਕਾ ਮਹਿਸੂਸ ਕਰਦਾ ਸਾਂ, ਪਰ ਹੁਣ ਤਾਂ ਕੋਈ ਵੀ ਮੇਰਾ ਦੁੱਖ ਸੁਣ ਕੇ ਹੀ ਰਾਜੀ ਨਹੀਂ ਆ, ਇਸ ਕਰਕੇ ਮੈਂ ਜ਼ਿਆਦਾ ਦੁਖੀ ਹੋ ਗਿਆ ਹਾਂ। ਕਹਿੰਦੇ ਸੰਤ ਜੀ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਥੋੜ੍ਹਾ ਗੰਭੀਰ ਹੋ ਕੇ ਕਹਿਣ ਲੱਗੇ ਵੀ ਪੁੱਤਰ, ਹੁਣ ਤੂੰ ਚਾਹੁੰਦਾ ਕੀ ਆ? ਤੈਨੂੰ ਤੇਰੀਆਂ ਦੁੱਖ ਤਕਲੀਫਾਂ ਸੁਣਨ ਵਾਲਾ ਕੋਈ ਮਿਲ ਜਾਵੇ ਜਾਂ ਆਪਣੀ ਜ਼ਿੰਦਗੀ ਦੀਆਂ ਇਹਨਾਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੋਂ ਤੂੰ ਖਹਿੜਾ ਛਡਾਉਣਾ ਚਾਹੁੰਦਾ ਏ? ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਬਾਬਾ ਜੀ, ਜੇਕਰ ਮੈਨੂੰ ਮੇਰੀ ਜ਼ਿੰਦਗੀ ਦੀਆਂ ਇਹਨਾਂ ਪਰੇਸ਼ਾਨੀਆਂ ਉਲਝਣਾਂ ਤੋਂ ਛੁਟਕਾਰਾ ਮਿਲ ਜਾਵੇ ਤਾਂ ਮੈਨੂੰ ਹੋਰ ਕੀ ਚਾਹੀਦਾ ਏ? ਤਾਂ ਕਹਿੰਦੇ ਬਾਬਾ ਜੀ ਕਹਿਣ ਲੱਗੇ ਵੀ ਪੁੱਤਰ, ਤੇਰੀਆਂ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਏ ਜੇਕਰ ਤੂੰ ਚਾਹਵੇਂ। ਬਾਬਾ ਜੀ ਨੇ ਕਿਹਾ, ਪੁੱਤਰ, ਮੈਨੂੰ ਤੇਰੀਆਂ ਗੱਲਾਂ ਸੁਣਨ ਤੋਂ ਬਾਅਦ ਇੰਜ ਲੱਗ ਰਿਹਾ ਏ ਵੀ ਜਿਵੇਂ ਤੇਰੀਆਂ ਇਹ ਸਾਰੀਆਂ ਦੁੱਖ ਤਕਲੀਫਾਂ ਦੀ ਵਜ੍ਹਾ ਤੂੰ ਖੁਦ ਆ। ਕਹਿੰਦੇ ਉਹ ਮਨੁੱਖ ਹੈਰਾਨ ਹੋ ਕੇ ਕਹਿਣ ਲੱਗਾ ਵੀ ਬਾਬਾ ਜੀ, ਤੁਸੀਂ ਕੀ ਕਹਿ ਰਹੇ ਹੋ? ਮੈਂ ਤਾਂ ਆਪਣੇ ਜੀਵਨ ਦੇ ਵਿੱਚ ਸੁਖੀ ਹੋਣਾ ਚਾਹੁੰਦਾ ਹਾਂ। ਤਾਂ ਬਾਬਾ ਜੀ ਨੇ ਕਿਹਾ, ਪੁੱਤਰ, ਪਰ ਤੂੰ ਗੱਲ ਤਾਂ ਹਰ ਵੇਲੇ ਹੀ ਦੁੱਖ ਤਕਲੀਫਾਂ ਦੀ ਕਰਦਾ ਰਹਿੰਦਾ ਹੈ। ਬਾਬਾ ਜੀ ਨੇ ਸਮਝਾਇਆ ਵੀ ਪੁੱਤਰ, ਸਾਡੀ ਜ਼ਿੰਦਗੀ ਸਾਡੇ ਵਿਚਾਰਾਂ ਦੀ ਪ੍ਰਤੀਬਿੰਬ ਆ। ਜੋ ਵੀ ਵਿਚਾਰ ਸਾਡੇ ਮਨ ਦੇ ਵਿੱਚ ਚੱਲਦੇ ਰਹਿੰਦੇ ਆ, ਉਹ ਵਿਚਾਰ ਇੱਕ ਨਾ ਇੱਕ ਦਿਨ ਸੱਚ ਹੋ ਜਾਂਦੇ ਆ, ਉਹ ਵਿਚਾਰ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੁਖੀ ਇਸ ਕਰਕੇ ਆ ਕਿਉਂਕਿ ਤੂੰ ਆਪਣੇ ਮਨ ਦੇ ਵਿੱਚ ਹਰ ਵੇਲੇ ਆਪਣੀਆਂ ਦੁੱਖ ਤਕਲੀਫਾਂ ਬਾਰੇ ਹੀ ਸੋਚਦਾ ਰਹਿੰਦਾ ਹੈ। ਤੇਰੇ ਜੀਵਨ ਦੇ ਵਿੱਚ ਜੋ ਹੋ ਗਿਆ ਹੈ, ਤੂੰ ਉਹਨੂੰ ਭੁੱਲ ਕੇ ਅੱਗੇ ਨਹੀਂ ਵਧ ਰਿਹਾ। ਤੂੰ ਉਹਨਾਂ ਘਟਨਾਵਾਂ ਨੂੰ ਵਾਰ-ਵਾਰ ਯਾਦ ਕਰਕੇ ਆਪਣੇ ਮਨ ਨੂੰ ਕਮਜ਼ੋਰ ਕਰ ਰਿਹਾ ਹੈ। ਇਸੇ ਕਰਕੇ ਤੇਰੀ ਜ਼ਿੰਦਗੀ ਦੀਆਂ ਉਲਝਣਾਂ ਪਰੇਸ਼ਾਨੀਆਂ ਦਿਨੋਂ ਦਿਨ ਜ਼ਿਆਦਾ ਵੱਧ ਰਹੀਆਂ ਨੇ, ਕਿਉਂਕਿ ਪੁੱਤਰ, ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿੱਦਾਂ ਦੀ ਜਾਣਕਾਰੀ ਆਪਾਂ ਆਪਣੇ ਮਨ ਦੇ ਵਿੱਚ ਭੇਜਦੇ ਹਾਂ, ਸਾਡਾ ਮਨ ਸਾਨੂੰ ਉਸੇ ਤਰ੍ਹਾਂ ਦੇ ਰਸਤੇ ਦਿਖਾਉਂਦਾ ਹੈ। ਇਸ ਕਰਕੇ ਜੇ ਤੂੰ ਆਪਣੇ ਜੀਵਨ ਦੇ ਵਿੱਚ ਸੁਖੀ ਹੋਣਾ ਚਾਹੁੰਦਾ ਹੈ ਤਾਂ ਆਪਣੀ ਸੋਚ ਬਦਲ, ਆਪਣੀ ਸੋਚ ਨੂੰ ਵੱਡਾ ਕਰ, ਦੁੱਖ ਬਾਰੇ ਨਹੀਂ ਸੁੱਖ ਬਾਰੇ ਸੋਚ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਬਾਬਾ ਜੀ, ਸੁੱਖ ਬਾਰੇ ਸੋਚਣ ਦੇ ਨਾਲ ਮੈਂ ਸੁਖੀ ਹੋ ਜਾਵਾਂਗਾ? ਤਾਂ ਬਾਬਾ ਜੀ ਨੇ ਕਿਹਾ, ਸਿਰਫ ਸੋਚਣ ਦੇ ਨਾਲ ਨਹੀਂ, ਉਹ ਸੁੱਖ ਨੂੰ ਮਹਿਸੂਸ ਕਰ। ਤਾਂ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਮੇਰੇ ਤਾਂ ਜੀਵਨ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਖੁਸ਼ ਹੋਣ ਵਾਲੀ, ਸੁਖੀ ਹੋਣ ਵਾਲੀ ਕੋਈ ਵੀ ਵਜ੍ਹਾ ਨਹੀਂ ਆ। ਬਾਬਾ ਜੀ ਨੇ ਕਿਹਾ ਵੀ ਤੂੰ ਆਪਣੇ ਆਪ ਨੂੰ ਦੁਖੀ ਕਿਸ ਗੱਲੋਂ ਮਹਿਸੂਸ ਕਰਦਾ ਹੈ? ਤਾਂ ਉਹ ਮਨੁੱਖ ਨੇ ਬਾਬਾ ਜੀ ਨੂੰ ਇੱਕ ਇੱਕ ਕਰਕੇ ਆਪਣੇ ਦੁੱਖ ਦੀ ਵਜ੍ਹਾ ਦੱਸਣੀ ਸ਼ੁਰੂ ਕੀਤੀ ਕਿ ਬਾਬਾ ਜੀ, ਮੈਂ ਬਹੁਤ ਗਰੀਬ ਆ, ਮੇਰੇ ਕੋਲ ਪੈਸਾ ਨਹੀਂ ਆ, ਮੇਰੇ ਸਾਰੇ ਹੀ ਦੋਸਤ ਮਿੱਤਰ, ਮੇਰੇ ਰਿਸ਼ਤੇਦਾਰ, ਭੈਣ ਭਰਾ ਮੇਰੇ ਤੋਂ ਜ਼ਿਆਦਾ ਅਮੀਰ ਨੇ, ਉਹਨਾਂ ਦੇ ਬਹੁਤ ਸੋਹਣੇ ਸੋਹਣੇ ਘਰ ਨੇ, ਉਹਨਾਂ ਦੇ ਕੋਲ ਮੇਰੇ ਨਾਲੋਂ ਜ਼ਿਆਦੀਆਂ ਜ਼ਮੀਨਾਂ ਜਾਇਦਾਦਾਂ ਨੇ, ਸੁੱਖ ਸਹੂਲਤਾਂ ਜ਼ਿਆਦੀਆਂ ਨੇ। ਇਸ ਕਰਕੇ ਜਦੋਂ ਮੈਂ ਉਹਨਾਂ ਨੂੰ ਦੇਖਦਾ ਹਾਂ ਤਾਂ ਉਹਨਾਂ ਦੇ ਮੁਕਾਬਲੇ ਮੈਂ ਜਦੋਂ ਆਪਣੇ ਘਰ ਵੱਲ, ਆਪਣੇ ਜੀਵਨ ਵੱਲ ਦੇਖਦਾ ਹਾਂ ਤਾਂ ਮੇਰੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਏ ਕਿ ਰੱਬ ਨੇ ਮੇਰੇ ਨਾਲ ਇਹ ਵਿਤਕਰਾ ਕਿਉਂ ਕੀਤਾ ਏ, ਮੇਰੇ ਜੀਵਨ ਦੇ ਵਿੱਚ ਇੰਨੇ ਦੁੱਖ ਕਿਉਂ ਲਿਖੇ ਆ। ਬਾਬਾ ਜੀ ਨੇ ਕਿਹਾ ਵੀ ਪੁੱਤਰ, ਇਹ ਦੁੱਖ ਰੱਬ ਨੇ ਤੇਰੀ ਜ਼ਿੰਦਗੀ ਦੇ ਵਿੱਚ ਨਹੀਂ ਲਿਖੇ, ਤੇਰੇ ਭੈਣ ਭਰਾਵਾਂ ਨੂੰ, ਤੇਰੇ ਦੋਸਤਾਂ ਮਿੱਤਰਾਂ ਨੂੰ ਜੋ ਮਿਲਿਆ ਹੈ ਉਹਨਾਂ ਦੇ ਕਰਮਾਂ ਦਾ ਮਿਲਿਆ, ਉਹਨਾਂ ਦੀ ਮਿਹਨਤ ਦਾ ਮਿਲਿਆ, ਅਤੇ ਤੈਨੂੰ ਜੋ ਮਿਲਣਾ ਹੈ ਤੇਰੀ ਮਿਹਨਤ ਦਾ, ਤੇਰੇ ਕਰਮਾਂ ਦਾ ਮਿਲਣਾ ਹੈ। ਇਸ ਕਰਕੇ ਤੂੰ ਉਹਨਾਂ ਦੇ ਨਾਲ ਆਪਣੀ ਤੁਲਨਾ ਨਾ ਕਰ, ਬਲਕਿ ਆਪਣੀ ਮਿਹਨਤ ਵਧਾ, ਆਪਣੇ ਅੰਦਰ ਦਾ ਆਤਮ ਵਿਸ਼ਵਾਸ ਵਧਾ, ਅਤੇ ਜੋ ਤੂੰ ਆਪਣੇ ਜੀਵਨ ਦੀਆਂ ਕਮੀਆਂ ਬਾਰੇ ਸੋਚ-ਸੋਚ ਕੇ ਆਪਣੇ ਮਨ ਨੂੰ ਦਿਨੋਂ ਦਿਨ ਕਮਜ਼ੋਰ ਕਰ ਰਿਹਾ ਹੈ ਨਾ, ਇਹ ਆਦਤ ਨੂੰ ਛੱਡ ਦੇ, ਕਿਉਂਕਿ ਇਸੇ ਆਦਤ ਕਰਕੇ ਹੀ ਤੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਵੱਧ ਰਹੀਆਂ ਨੇ। ਤੂੰ ਆਪਣੇ ਸੁਪਨੇ ਪੂਰੇ ਨਹੀਂ ਕਰ ਪਾ ਰਿਹਾ, ਕਿਉਂਕਿ ਤੂੰ ਜਦੋਂ ਹਰ ਵੇਲੇ ਇਸ ਤਰ੍ਹਾਂ ਸੋਚਦਾ ਏ, ਦੁਖੀ ਰਹਿੰਦਾ ਏ, ਤਾਂ ਤੂੰ ਕਿਸੇ ਵੀ ਕੰਮ ਨੂੰ ਪੂਰਾ ਨਹੀਂ ਕਰ ਪਾਉਂਦਾ, ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ। ਇਸੇ ਕਰਕੇ ਤੈਨੂੰ ਤੇਰੇ ਕੰਮਾਂ ਦੇ ਵਿੱਚ ਨਾ ਕਾਮਯਾਬੀ ਮਿਲਦੀ ਆ, ਫਿਰ ਤੂੰ ਹੋਰ ਜ਼ਿਆਦਾ ਦੁਖੀ ਹੁੰਦਾ ਏ। ਇਸ ਕਰਕੇ ਤੂੰ ਇਹਨਾਂ ਨੂੰ ਇਸ ਕਰਕੇ ਤੂੰ ਆਪਣੀ ਸੋਚ ਬਦਲ, ਆਪਣਾ ਨਜ਼ਰੀਆ ਬਦਲ, ਤੇਰੀ ਜ਼ਿੰਦਗੀ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਬਾਬਾ ਜੀ ਨੇ ਕਿਹਾ ਤੂੰ ਅੱਜ ਤੋਂ ਹੀ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ, ਤਾਂ ਦੇਖਣਾ ਸੁੱਖ ਤੇਰੇ ਪਿੱਛੇ ਪਿੱਛੇ ਆਉਣਗੇ। ਉਹ ਮਨੁੱਖ ਨੇ ਕਿਹਾ, ਬਾਬਾ ਜੀ ਮੈਂ ਆਪਣੇ ਆਪ ਨੂੰ ਸੁਖੀ ਕਿੰਜ ਮਹਿਸੂਸ ਕਰਾਂ, ਮੇਰੇ ਕੋਲ ਸੁਖੀ ਹੋਣ ਦੀ ਕੋਈ ਵਜ੍ਹਾ ਹੀ ਨਹੀਂ ਆ। ਤੁਹਾਨੂੰ ਦੱਸਿਆ ਤਾਂ ਹੈ ਕਿ ਮੈਂ ਜਦੋਂ ਹੀ ਆਪਣੇ ਜੀਵਨ ਦੇ ਵਿੱਚ ਝਾਤ ਮਾਰਦਾ ਹਾਂ ਤਾਂ ਮੈਂ ਆਪਣੇ ਆਪ ਨੂੰ ਸਭ ਤੋਂ ਪਿੱਛੇ ਪਾਉਂਦਾ ਹਾਂ, ਸਭ ਤੋਂ ਗਰੀਬ ਮਹਿਸੂਸ ਕਰਦਾ ਹਾਂ। ਤਾਂ ਬਾਬਾ ਜੀ ਨੇ ਕਿਹਾ, ਪੁੱਤਰ ਤੂੰ ਆਪਣੇ ਸੋਚਣ ਦਾ ਤਰੀਕਾ ਬਦਲ, ਤੂੰ ਹਮੇਸ਼ਾ ਆਪਣੇ ਨਾਲੋਂ ਉੱਪਰ ਵਾਲਿਆ ਤੂੰ ਹਮੇਸ਼ਾ ਆਪਣੇ ਤੋਂ ਉੱਪਰ ਵਾਲਿਆਂ ਬਾਰੇ ਸੋਚਦਾ ਏਂ, ਇਸ ਕਰਕੇ ਦੁਖੀ ਹੁੰਦਾ ਏਂ। ਅੱਜ ਤੋਂ ਤੂੰ ਆਪਣੇ ਤੋਂ ਨੀਵਿਆਂ ਬਾਰੇ ਸੋਚ, ਭਾਵ ਕਿ ਜੋ ਤੇਰੇ ਨਾਲੋਂ ਵੀ ਜ਼ਿਆਦਾ ਗਰੀਬੀ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ। ਤੂੰ ਕਹਿ ਰਿਹਾ ਹੈ ਕਿ ਤੇਰੇ ਕੋਲ ਛੋਟਾ ਜਿਹਾ ਕੱਚਾ ਘਰ ਆ, ਤੂੰ ਉਹਨਾਂ ਬਾਰੇ ਸੋਚ ਜਿਨ੍ਹਾਂ ਦੇ ਕੋਲ ਰਹਿਣ ਨੂੰ ਘਰ ਹੀ ਨਹੀਂ ਆ। ਤਾਂ ਕਹਿੰਦੇ ਉਹਨੇ ਬਾਬਾ ਜੀ ਦੇ ਕਹੇ ਅਨੁਸਾਰ ਉਹਨਾਂ ਲੋਕਾਂ ਬਾਰੇ ਸੋਚਣਾ ਸ਼ੁਰੂ ਕੀਤਾ ਜੋ ਇਹਦੇ ਨਾਲੋਂ ਵੀ ਜ਼ਿਆਦਾ ਗਰੀਬੀ ਦੇ ਵਿੱਚ ਜੀ ਰਹੇ ਨੇ, ਜਿਨ੍ਹਾਂ ਦੇ ਕੋਲ ਉਹ ਚੀਜ਼ਾਂ ਵੀ ਨਹੀਂ ਆ ਜੋ ਇਹਦੇ ਕੋਲ ਹੈ। ਤਾਂ ਕਹਿੰਦੇ ਇਹਦੇ ਮਨ ਨੂੰ ਅੰਦਰੋਂ ਇੱਕ ਖੁਸ਼ੀ, ਸੁੱਖ ਦਾ ਅਹਿਸਾਸ ਹੋਇਆ ਕਿ ਸੱਚਮੁੱਚ ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਏ। ਜਦੋਂ ਇਹਨੇ ਅੰਦਰੋਂ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨਾ ਸ਼ੁਰੂ ਕੀਤਾ ਤਾਂ ਕਹਿੰਦੇ ਇਹਦੇ ਜੀਵਨ ਦੇ ਵਿੱਚ ਸਭ ਬਦਲਾਵ ਹੋਣ ਲੱਗੇ। ਹੁਣ ਇਹ ਹਰ ਵੇਲੇ ਦੁਖੀ ਪਰੇਸ਼ਾਨ ਨਹੀਂ ਸੀ ਰਹਿੰਦਾ, ਬਲਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਪਰਮਾਤਮਾ ਸ਼ੁਕਰ ਆ, ਤੁਸੀਂ ਮੈਨੂੰ ਇੰਨਾ ਤਾਂ ਦਿੱਤਾ। ਸੋ ਕਹਿੰਦੇ ਜਿੱਦਾਂ ਹੀ ਇਹਦਾ ਧਿਆਨ ਇਹਦੀਆਂ ਦੁੱਖ ਤਕਲੀਫਾਂ ਤੋਂ ਹਟਿਆ, ਇਹਨੇ ਆਪਣੇ ਆਪ ਨੂੰ ਅੰਦਰੋਂ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ, ਤਾਂ ਇਹਦਾ ਆਪਣੇ ਸਾਰੇ ਹੀ ਕੰਮਾਂ ਕਾਰਾਂ ਦੇ ਵਿੱਚ ਮਨ ਲੱਗਣ ਲੱਗ ਗਿਆ। ਸਾਰੇ ਹੀ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਅਤੇ ਥੋੜ੍ਹੇ ਹੀ ਚਿਰ ਬਾਅਦ ਇਹਦੇ ਜੀਵਨ ਦੀਆਂ ਜੋ ਵੀ ਉਲਝਣਾਂ ਸੀ ਸਾਰੀਆਂ ਹੀ ਘਟਣੀਆਂ ਸ਼ੁਰੂ ਹੋ ਗਈਆਂ, ਇਹਦਾ ਜੀਵਨ ਸਹੀ ਰਾਹ ਤੇ ਆ ਗਿਆ। ਸੋ ਸੰਗਤ ਜੀ, ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਕਿ ਸਾਨੂੰ ਜੋ ਮਿਲਦਾ ਹੈ ਨਾ, ਸਾਡੀ ਸੋਚ ਦੇ ਮੁਤਾਬਕ ਮਿਲਦਾ ਹੈ। ਇਸ ਕਰਕੇ ਭੁੱਲ ਕੇ ਵੀ ਕਦੇ ਆਪਣੇ ਆਪ ਦੇ ਅੰਦਰ, ਆਪਣੇ ਮਨ ਅੰਦਰ ਕੋਈ ਵੀ ਮਾੜੀ ਜਾਣਕਾਰੀ ਨਹੀਂ ਭੇਜਣੀ ਚਾਹੀਦੀ। ਕੋਈ ਵੀ ਐਸੀ ਜਾਣਕਾਰੀ ਨਾ ਭੇਜੋ ਜਿਹਦੇ ਨਾਲ ਸਾਡਾ ਮਨ ਦੁਖੀ ਹੋਵੇ, ਸਾਡਾ ਮਨ ਕਮਜ਼ੋਰ ਹੋਵੇ। ਕਈ ਵਾਰ ਸਾਡੇ ਆਸ-ਪਾਸ ਜਾਂ ਸੋਸ਼ਲ ਮੀਡੀਆ ਤੇ ਆਪਾਂ ਕੁਝ ਐਸੀਆਂ ਚੀਜ਼ਾਂ ਦੇਖਦੇ ਹਾਂ, ਸੁਣਦੇ ਹਾਂ, ਜਿਨ੍ਹਾਂ ਦੇ ਨਾਲ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ। ਤੇ ਜਦੋਂ ਮਨ ਕਮਜ਼ੋਰ ਹੁੰਦਾ ਹੈ, ਫਿਰ ਸਾਡੀ ਜ਼ਿੰਦਗੀ ਦੀਆਂ ਉਲਝਣਾਂ, ਪਰੇਸ਼ਾਨੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਸਾਨੂੰ ਤਾਂ ਜੋ ਮਿਲਣਾ ਹੈ ਸਾਡੇ ਮਨ ਕਰਕੇ ਮਿਲਣਾ ਹੈ। ਇਸ ਕਰਕੇ ਆਪਣੀ ਸੋਚ ਨੂੰ ਬਦਲਣਾ ਹੈ, ਆਪਣੇ ਮਨ ਦੇ ਵਿੱਚ ਚੰਗਾ ਚੰਗਾ ਸੋਚਣਾ ਹੈ। ਜੇ ਚੰਗਾ ਸੋਚਾਂਗੇ ਤਾਂ ਹੀ ਸਾਡੇ ਨਾਲ ਚੰਗਾ ਹੋਵੇਗਾ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੋਣ ਵਾਲਾ ਹੈ ਇਹਦੇ ਬਾਰੇ ਨਹੀਂ ਸੋਚਣਾ। ਅੱਜ ਦੇ ਵਿੱਚ ਰਹਿ ਕੇ ਜੋ ਵੀ ਤੁਸੀਂ ਆਪਣਾ ਸੁਪਨਾ ਦੇਖਿਆ ਹੈ, ਜੋ ਵੀ ਤੁਸੀਂ ਆਪਣੀ ਮੰਜ਼ਿਲ ਮਿੱਥੀ ਆ, ਉਹਦੇ ਵੱਲ ਧਿਆਨ ਰੱਖੋ, ਉਹਨੂੰ ਪਾਉਣ ਦੇ ਲਈ ਮਿਹਨਤ ਕਰਦੇ ਜਾਓ, ਆਪਣੇ ਅੰਦਰ ਦਾ ਆਤਮ ਵਿਸ਼ਵਾਸ ਵਧਾਓ, ਤਾਂ ਯਕੀਨਨ ਹੀ ਤੁਹਾਡੇ ਸਾਰੇ ਸੁਪਨੇ, ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਕੋਈ ਵੀ ਮਾੜਾ ਗ੍ਰਹਿ, ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਮਾੜਾ ਨਹੀਂ ਕਰ ਪਾਵੇਗਾ। ਸਾਡਾ ਚੰਗਾ ਮਾੜਾ ਹੁੰਦਾ ਹੈ ਸਾਡੇ ਆਪਣੇ ਕਰਕੇ, ਸਾਡੇ ਮਨ ਕਰਕੇ। ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਆ ਵੀ ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ ਮਿਲਦਾ ਹੈ, ਸਾਡੀ ਮਿਹਨਤ ਦਾ ਮਿਲਦਾ ਹੈ। ਇਸ ਕਰਕੇ ਜੋ ਵੀ ਤੁਸੀਂ ਆਪਣੀ ਮੰਜ਼ਿਲ ਮਿੱਥੀ ਆ, ਜੋ ਵੀ ਸੁਪਨਾ ਦੇਖਿਆ ਹੈ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਆਪਣਾ ਧਿਆਨ ਆਪਣੇ ਟੀਚੇ ਤੇ ਰੱਖੋ, ਮਿਹਨਤ ਕਰਦੇ ਜਾਓ, ਅੰਦਰ ਦਾ ਆਤਮ ਵਿਸ਼ਵਾਸ ਵਧਾਓ, ਕਿਸੇ ਵੀ ਗੱਲ ਤੋਂ ਡਰਨ ਦੀ ਲੋੜ ਨਹੀਂ ਆ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਵੀ ਜੋ ਵੀ ਜਾਣਕਾਰੀ ਅਸੀਂ ਆਪਣੇ ਅੰਦਰ ਭੇਜਦੇ ਹਾਂ ਨਾ, ਉਹ ਜਾਣਕਾਰੀ ਸਾਡੇ ਅੰਦਰ ਘਰ ਕਰ ਜਾਂਦੀ ਆ। ਫਿਰ ਸਾਡਾ ਮਨ ਉਸੇ ਹਿਸਾਬ ਦੇ ਨਾਲ ਹੀ ਸਾਨੂੰ ਰਸਤੇ ਦਿਖਾਉਂਦਾ ਏ। ਸਾਡੇ ਅੰਦਰ ਚੱਲਦੇ ਹੋਏ ਵਿਚਾਰ ਸੱਚ ਸਾਬਤ ਹੋਣੇ ਸ਼ੁਰੂ ਹੋ ਜਾਂਦੇ ਆ। ਇਸੇ ਕਰਕੇ ਅੱਜ ਤੋਂ ਪਿੱਛੇ ਝਾਤ ਮਾਰ ਕੇ ਦੇਖ ਲਓ, ਅੱਜ ਤੁਹਾਡੇ ਕੋਲ ਜੋ ਵੀ ਚੀਜ਼ਾਂ ਨੇ ਨਾ, ਇਹ ਕਿਤੇ ਨਾ ਕਿਤੇ ਤੁਸੀਂ ਮਨ ਦੇ ਵਿੱਚ ਸੋਚੀਆਂ ਹੋਣਗੀਆਂ। ਇਸ ਕਰਕੇ ਜੇ ਆਪਣੇ ਜੀਵਨ ਦੇ ਵਿੱਚ ਸਭ ਕੁਝ ਚੰਗਾ ਚਾਹੁੰਦੇ ਹੋ ਤਾਂ ਕੋਈ ਤੁਹਾਡੇ ਬਾਰੇ ਕੁਝ ਵੀ ਕਹੀ ਜਾਵੇ, ਉਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਤੁਹਾਨੂੰ ਫਰਕ ਪੈਣਾ ਹੈ ਜੋ ਤੁਸੀਂ ਆਪਣੇ ਬਾਰੇ ਸੋਚਦੇ ਹੋ।
ਇਸ ਲਈ ਮਨ ਨੂੰ ਮਜ਼ਬੂਤ ਰੱਖਣਾ ਹੈ। ਸਾਡੇ ਤੇ ਕਿਸੇ ਰਾਸ਼ੀ ਦਾ, ਕਿਸੇ ਗ੍ਰਹਿ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਸਾਡੇ ਤੇ ਪ੍ਰਭਾਵ ਪੈਂਦਾ ਹੈ ਸਾਡੀ ਸੋਚ ਦਾ। ਜਿੱਦਾਂ ਦਾ ਅਸੀਂ ਸੋਚਦੇ ਹਾਂ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਹਾਂ। ਸਾਡੀ ਸੋਚ ਤੋਂ ਬਣਦਾ ਹੈ ਸਾਡਾ ਸੁਭਾਅ, ਸਾਡੀਆਂ ਆਦਤਾਂ, ਤੇ ਫਿਰ ਉਹੀ ਸੁਭਾਅ, ਉਹੀ ਆਦਤਾਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਝਲਕਦੀਆਂ ਨੇ। ਉਹਨਾਂ ਦੇ ਮੁਤਾਬਕ ਅਸੀਂ ਕੰਮ ਧੰਦੇ ਕਰਦੇ ਹਾਂ, ਤੇ ਜੋ ਕੰਮ ਧੰਦੇ ਅਸੀਂ ਕਰਦੇ ਹਾਂ ਉਹੀ ਸਾਡੇ ਕਰਮ ਆ, ਤੇ ਕਰਮਾਂ ਤੋਂ ਹੀ ਸਾਡੀ ਕਿਸਮਤ ਆ। ਸੋ ਮੁੱਕਦੀ ਗੱਲ ਇਹ ਆ ਵੀ ਸੁਖੀ ਹੋਣ ਦੇ ਲਈ ਆਪਣੀ ਸੋਚ ਬਦਲੋ, ਆਪਣਾ ਸੁਭਾਅ ਬਦਲੋ, ਆਪਣੇ ਮਨ ਨੂੰ ਹਮੇਸ਼ਾ ਚੰਗੀ ਜਾਣਕਾਰੀ ਦੇ ਨਾਲ ਭਰ ਕੇ ਰੱਖੋ। ਜਿੰਨਾ ਹੀ ਸਾਡਾ ਮਨ ਚੜ੍ਹਦੀ ਕਲਾ 'ਚ ਰਹੇਗਾ, ਓਨਾ ਹੀ ਸਾਡੀ ਜ਼ਿੰਦਗੀ ਦੀ ਤੰਦਰੁਸਤੀ, ਤਰੱਕੀ ਵਧੇਗੀ। ਤੇ ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੋੜ ਕੇ ਰੱਖੋ, ਸਤਿਗੁਰ ਸੱਚੇ ਪਾਤਸ਼ਾਹ ਦਾ ਸੱਚਾ ਨਾਮ ਜਪੋ। ਤਾਂ ਦੇਖਣਾ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ ਤਾਂ ਮਨ ਦੇ ਵਿੱਚ ਆਪਣੇ ਆਪ ਹੀ ਚੜ੍ਹਦੀ ਕਲਾ ਆ ਜਾਣੀ ਆ, ਇਹ ਪੋਜ਼ੀਟਿਵ ਹੋ ਜਾਣਾ ਏ, ਇਹਦੀ ਸਾਰੀ ਨੈਗੇਟਿਵਿਟੀ ਦੂਰ ਹੋ ਜਾਣੀ ਆ, ਮਨ ਦੇ ਡਰ ਭੈ ਖਤਮ ਹੋ ਜਾਂਦੇ ਆ, ਮਨ ਦੇ ਸਾਰੇ ਕਲੇਸ਼ ਮੁੱਕ ਜਾਂਦੇ ਆ। ਸੋ।